ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਇਹ ਭਾਸ਼ਣ ਸੁਣੋ ਸੀਐਮ ਸਾਹਿਬ ਦਾ।
ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ। ਐਂ ਧਰ ਦੂੰਗਾ ਮੈਂ ਸਾਰਾ ਸਾਹਮਣੇ। ਬੁਲਾਓ, ਮੈਂ ਅੱਜ ਕਹਿਣਾ ਚਾਹੁੰਦਾ, ਬੁਲਾ ਲਿਓ। ਮੇਰੇ ਕੋਲ ਸਾਰਾ ਕੁਝ ਰੈਡੀ ਪਿਆ, ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਕਦੇ ਵੀ। ਸਾਰਿਆਂ ਨੂੰ ਮਨਾਉਣ ਦਾ ਹੱਕ ਹੈ। ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ 'ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲਿਆਂਦੀ ਹੈ, ਹੱਕ ਹੈ। ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ, ਹੱਕ ਹੈ।
ਹਾਂਜੀ, ਹੁਣ ਇਹ ਭਾਸ਼ਣ 'ਚ ਬਾਰ-ਬਾਰ ਇਹ ਗੱਲ ਕਰਨ ਡੇ ਆ ਕਿ ਅਸੀਂ ਦਿਲੋਂ ਮਨਾਉਣ ਡੇ ਆ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਹਨਾ, ਤੇ ਆਪਾਂ ਕੋਈ ਰਾਜਨੀਤਿਕ ਗੱਲ ਨਹੀਂ ਕਰਾਂਗੇ। ਮੈਂ ਤੇ ਪੂਰਾ ਭਾਸ਼ਣ ਸੁਣ ਲਿਆ ਇਹਦਾ, ਤੇ ਪੂਰੇ ਭਾਸ਼ਣ 'ਚ ਇਹ ਤੇ ਬਾਦਲਾਂ ਮਗਰ ਲੱਗਾ ਰਿਹਾ ਹੈਂ ਕਿ ਉਹਨਾਂ ਦੇ ਲੁੰਡ ਲਾਣੇ ਨੇ ਉਹ ਕੀਤਾ, ਉਹ ਕੀਤਾ, ਉਹ ਕੀਤਾ, ਤੇ ਬੀਜੇਪੀ ਦਾ ਵਿੱਚ ਜ਼ਿਕਰ ਕੀਤਾ, ਸਾਰਿਆਂ ਜ਼ਿਕਰ ਕੀਤਾ, ਇਹਨੇ ਉਹ ਜ਼ਿਕਰ ਕੀਤਾ ਹੀ ਨਹੀਂ। ਕਸ਼ਮੀਰੀ ਪੰਡਿਤ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ, ਹਨਾ, ਮਹਾਂਪੁਰਖ ਕੌਣ ਹੋ ਸਕਦਾ ਤੁਹਾਡੇ ਤੋਂ ਵੱਡਾ। ਤੇ ਕੌਣ ਗਿਆ ਸੀ ਨਾਲ ਉਹਨਾਂ ਦੇ ਦਿੱਲੀ ਸ਼ਹੀਦ ਹੋਣ ਲਈ, ਹਨਾ? ਦੇਗ 'ਚ ਕਿਹਨੂੰ ਉਬਾਲਿਆ ਗਿਆ, ਆਰਾ ਕਿਹਦੇ ਸਿਰ ਤੇ ਚੱਲਿਆ, ਉਹਨਾਂ ਦਾ ਮੁਖੜਾ ਕਿੱਧਰ ਸੀ? ਇਹ ਸ਼ਹੀਦੀ ਤੇ ਮਨਾਉਣਾ ਇਹਨੂੰ ਕਹਿੰਦੇ ਨਾ ਕਿ ਉਹ ਸ਼ਹੀਦਾਂ ਦੀਆਂ ਗੱਲਾਂ ਨੂੰ ਯਾਦ ਕਰਨਾ, ਹਨਾ, ਕਿ ਅਗਲਿਆਂ 'ਚ ਜਜ਼ਬਾ ਪੈਦਾ ਹੋਵੇ। ਇਹ ਪਤਾ ਨਹੀਂ ਕਿਹੜੀ ਸ਼ਹੀਦੀ ਮਨਾਈ ਜਾਂਦੇ ਆ। ਆਪਣੇ ਮੈਨੂੰ ਲੱਗਦਾ ਬਾਦਲ ਦਿਹਾੜਾ ਮਨਾਉਣ ਡੇ ਕੋਈ, ਕਿ ਇਹਨਾਂ ਦੇ ਚੰਗੇ ਮਾੜੇ ਕੰਮ ਦਰਸਾਉਣ ਡੇ। ਖਰਚਾ ਆਪ ਵੀ ਬਥੇਰਾ ਕਰਤਾ, ਆਹ ਬੋਰਡ ਬੂਡ ਜੇ ਲਾ ਕੇ, ਇੰਨੇ ਬੋਰਡ ਲਾ ਤੇ ਚੁੱਕ ਕੇ, ਹਨਾ, ਕਿਤੇ ਵੀ ਇਹਦੀ ਫੋਟੋ ਗੁਰੂ ਤੇਗ ਬਹਾਦਰ ਸਾਹਿਬ ਦੀ ਫੋਟੋ ਲਾਤੀ ਹੈ ਤੇ ਇੱਕ ਬੰਦੇ ਨੇ ਆਪਣੀ ਲਾਤੀ ਹੱਥ ਜੋੜ ਕੇ, ਤੇ ਇਹ ਤਿੰਨ ਸੌ ਸਾਲਾ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ। ਉਹ ਭਰਾਵਾ ਕਿਤੇ ਤੇ ਦੱਸ ਇਤਿਹਾਸ, ਕਿਤੇ ਬੋਰਡ ਤੇ ਇਹ ਤੇ ਦੱਸ। ਆਪ ਨਹੀਂ ਖਰਚਾ ਕਰਨ ਦਿਆ ਤੂੰ ਸਰਕਾਰੀ ਪੈਸੇ ਦਾ ਫਾਲਤੂ। ਸਮਝੋ ਲੋਕੋ, ਸਮਝੋ, ਇਹ ਸਾਰੇ ਪੰਥਕ ਬਣਦੇ ਫਿਰਦੇ ਆ ਤੇ ਇਹਨਾਂ ਦੀਆਂ ਚਾਲਾਂ ਚੂਲਾਂ ਸਮਝੋ, ਠੀਕ ਆ। ਇਹ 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 ਰੰਗਲੇ ਪੰਜਾਬ ਦੀ ਗੱਲ ਕਰਦਾ, ਰੰਗਲਾ ਪੰਜਾਬ ਤਰਸ ਆਉਂਦਾ ਯਾਰ ਰੰਗਲੇ ਪੰਜਾਬ ਤੇ। ਕੀ ਹੁੰਦਾ, ਕਦੀ ਉਹ ਉੱਥੇ ਗੋਲੀ ਚੱਲ ਜਾਂਦੀ, ਕਦੀ ਉਹ ਬੱਸ ਸਟੈਂਡ ਤੇ ਗੋਲੀ ਚੱਲ ਜਾਂਦੀ।